ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਗੱਲ ਕਰਾਂਗੇ Babbu Maan ਦੀ। ਪੰਜਾਬੀ ਇੰਡਸਟਰੀ ਦੇ ਖੁੰਡ ਕਹਾਉਣ ਵਾਲੇ Babbu Maan ਨੂੰ ਤਿੰਨ ਦਹਾਕੇ ਦਾ ਸਮਾਂ ਇਸ ਇੰਡਸਟਰੀ ਦੇ ਵਿੱਚ ਹੋ ਚੁੱਕਿਆ ਹੈ। ਆਪਣੇ ਗੀਤਾਂ ਦੇ ਵਜ੍ਹਾ ਤੋਂ ਜਾਣੇ ਜਾਂਦੇ ਨੇ, ਆਪਣੀ ਅਦਾਕਾਰੀ ਤੋਂ ਜਾਣੇ ਜਾਂਦੇ ਨੇ ਔਰ ਜੇਕਰ Babbu Maan ਦੇ ਫੈਨਸ ਦੀ ਗੱਲ ਕਰਦੇ ਹਾਂ ਤੇ ਅਜਿਹੇ ਉਹਨਾਂ ਦੇ ਫੈਨਸ ਨੇ ਜਿਨ੍ਹਾਂ ਦੇ ਅੱਗੇ ਕੱਟੜ ਲੱਗਦਾ ਹੈ। Babbu Maan ਅਜਿਹੇ ਕਲਾਕਾਰ ਨੇ ਜਿਨ੍ਹਾਂ ਦੇ ਫੈਨਸ ਨੂੰ ਕੱਟੜ ਫੈਨ ਕਹਿ ਕੇ ਬੁਲਾਇਆ ਜਾਂਦਾ ਹੈ। ਤੇ ਹੁਣ ਉਹਨਾਂ ਦੀ ਮਿਊਜ਼ਿਕ ਇੰਡਸਟਰੀ ਦੀ ਜੇਕਰ ਗੱਲ ਕਰਦੇ ਹਾਂ ਤੇ ਬਹੁਤ ਸਾਰੇ ਗੀਤ ਇਸ ਤਿੰਨ ਦਹਾਕੇ ਦੇ ਵਿੱਚ ਉਹਨਾਂ ਨੇ ਦਿੱਤੇ ਜੋ ਹਰ ਇੱਕ ਬੱਚੇ ਦੀ ਜ਼ੁਬਾਨ ਤੇ ਅੱਜ ਵੀ ਉਵੇਂ ਹੀ ਰਟੇ ਹੋਏ ਨੇ ਜਿਵੇਂ ਉਹ ਪਹਿਲੇ ਦਿਨ ਹੀ ਗੀਤ ਆਇਆ ਹੋਵੇ, ਚਾਹੇ ਉਹ ਪਹਿਲਾ ਗੀਤ ਹੋਵੇ, ਚਾਹੇ Babbu Maan ਦਾ ਹੁਣ ਦਾ ਆਇਆ ਹੋਵੇ, ਲੇਟੈਸਟ ਗੀਤ ਹੋਵੇ ਉਹ। ਹੁਣ ਗੱਲ ਕਰਦੇ ਹਾਂ Babbu Maan ਦੇ ਕੋਲੈਬੋਰੇਸ਼ਨਸ ਦੀ। ਤਿੰਨ ਦਹਾਕੇ ਦੇ ਸਮੇਂ ਦੇ ਵਿੱਚ Babbu Maan ਨੇ ਸਿਰਫ ਤਿੰਨ ਆਰਟਿਸਟ ਦੇ ਨਾਲ ਹੀ Collaboration ਕੀਤਾ ਹੈ। ਸਭ ਤੋਂ ਪਹਿਲਾਂ Collaboration Babbu Maan ਦਾ ਹੋਇਆ ਸੀਗਾ ਜੈਜ਼ੀ ਬੀ ਦੇ ਨਾਲ, ਜਿਹੜਾ ਉਹਨਾਂ ਦਾ ਗੀਤ ਸੀਗਾ ਉਹ ਸੀਗਾ ਪੁਰਾਣੀ ਯਾਰੀ ਔਰ ਇਸ ਗੀਤ ਨੂੰ ਵੀ ਬੇਹੱਦ ਪਸੰਦ ਕੀਤਾ ਗਿਆ ਸੀਗਾ। ਤੇ ਦੂਸਰਾ ਜਿਹੜਾ Collaboration ਸੀਗਾ ਉਹ ਸੀਗਾ ਐਲੀ ਮਾਂਗਟ ਦੇ ਨਾਲ, ਐਲਗੋਰਿਦਮ ਗੀਤ ਆਇਆ ਸੀ। ਤੇ ਹੁਣ Babbu Maan ਪੰਜਾਬੀ ਇੰਡਸਟਰੀ ਦੇ ਖੁੰਡ ਕਹਾਉਂਦੇ ਨੇ, ਪਰ ਉਸ ਉੱਥੇ ਹੀ Debi Makhsoospuri ਦੀ ਜੇਕਰ ਗੱਲ ਕਰਦੇ ਹਾਂ ਤੇ ਦਿਲ ਟੁੱਟੇ ਜਿਹੜੇ ਹੁੰਦੇ ਨੇ ਲੋਕਾਂ ਦੇ, ਉਹ ਦੇਬੀ ਨੂੰ ਜ਼ਰੂਰ ਸੁਣਦੇ ਨੇ। ਸੋ ਹੁਣ Debi Makhsoospuri ਦੇ ਨਾਲ Babbu Maan Collaboration ਕਰਨ ਜਾ ਰਹੇ ਨੇ ਔਰ ਆਪਣੇ ਕੈਨੇਡਾ ਦੇ ਲਾਈਵ ਸ਼ੋਅ ਦੇ ਵਿੱਚ ਉਹਨਾਂ ਨੇ ਆਪਣੇ ਇਸ ਗੀਤ ਦਾ ਜ਼ਿਕਰ ਕੀਤਾ ਸੀਗਾ। ਇਸ ਗੀਤ ਦੇ ਜਿਹੜੇ ਬੋਲ ਨੇ ਉਹ Debi Makhsoospuri ਦੇ ਵੱਲੋਂ ਲਿਖੇ ਗਏ ਨੇ ਤੇ ਔਰ ਕੁਝ ਬੋਲ ਜਿਹੜੇ ਇਸ ਗੀਤ ਦੇ ਹੋਣਗੇ ਉਹ Babbu Maan ਦੇ ਵੱਲੋਂ ਲਿਖੇ ਗਏ ਨੇ। ਸੋਸ਼ਲ ਮੀਡੀਆ ਤੇ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਸੀਗੀਆਂ ਕਿ ਕੈਨੇਡਾ ਦੇ ਜਿਹੜਾ ਉਹਨਾਂ ਸ਼ੋਅ ਸੀਗਾ ਉਸ ਦੇ ਵਿੱਚ ਦੇਬੀ ਪਹੁੰਚੇ ਸੀਗੇ, ਕੇ ਐਸ ਮੱਖਣ ਵੀ ਸਟੇਜ ਦੇ ਉੱਪਰ ਨਜ਼ਰ ਆਏ ਸੀਗੇ। ਪਰ ਇਹ Collaboration ਜਿਹੜਾ ਇੰਡਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ। Babbu Maan ਔਰ Debi Makhsoospuri ਦੋਵੇਂ ਹੀ ਲੈਜੈਂਡ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਔਰ ਦੋਵੇਂ ਹੀ ਇਕੱਠੇ Collaboration ਕਰਨ ਜਾ ਰਹੇ ਨੇ। ਹਾਲ ਹੀ ਦੇ ਵਿੱਚ Babbu Maan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਵੀ ਸਾਂਝੀ ਕੀਤੀ। ਉਸ ਪੋਸਟ ਦੇ ਵਿੱਚ Babbu Maan ਨੇ ਪੋਸਟਰ ਸਾਂਝਾ ਕੀਤਾ ਹੈ, ਗੀਤ ਦਾ ਨਾਮ ਹੈ ਕੀ ਕਰੀਏ ਔਰ ਇਹ ਗੀਤ ਦੀਆਂ ਜਿਹੜੀਆਂ ਦੋ ਲਾਈਨਾਂ Babbu Maan ਤੇ Debi Makhsoospuri ਨੇ ਸ਼ੋਅ ਦੇ ਵਿੱਚ ਵੀ ਗਾਈਆਂ ਸੀਗੀਆਂ, ਲਾਈਨਾਂ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਔਰ ਲੋਕ ਜਿਹੜੇ ਨੇ, ਫੈਨਸ ਜਿਹੜੇ ਨੇ Babbu Maan ਦੇ, ਦੇਬੀ ਦੇ ਜਿਹੜੇ ਫੈਨਸ ਨੇ, ਬੇਸਬਰੀ ਦੇ ਨਾਲ ਇਸ ਗੀਤ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ Babbu Maan ਦਾ ਜੇਕਰ Collaboration ਹੋਏ ਔਰ ਵੱਡੇ ਲੈਵਲ ਤੇ ਉਹ ਨਾ ਇਸ ਨੂੰ ਅਨਾਉਂਸ ਕਰਨ ਜਾਂ ਨਾ ਰਿਲੀਜ਼ ਕਰਨ, ਅਜਿਹਾ ਨਹੀਂ ਹੋ ਸਕਦਾ। ਸੋ ਬੇਸਬਰੀ ਦੇ ਨਾਲ ਫੈਨਸ ਦੇ ਵੱਲੋਂ ਉਡੀਕ ਕੀਤੀ ਜਾ ਰਹੀ ਹੈ ਕੀ ਕਰੀਏ ਗੀਤ ਦੀ। ਕੈਨੇਡਾ ਸ਼ੋਅ ਦੇ ਵਿੱਚ ਉਹਨਾਂ ਨੇ ਕੁਝ ਜਿਹੜੀਆਂ ਸਤਰਾਂ ਨੇ ਇਸ ਗੀਤ ਦੀਆਂ ਗਾਈਆਂ ਸੀਗੀਆਂ, ਉਹ ਸਤਰਾਂ ਤੁਹਾਨੂੰ ਵੀ ਦੱਸ ਦਿੰਦੇ ਹਾਂ ਕੀ ਸੀਗੀਆਂ ਇਸ ਗੀਤ ਦੀਆਂ। ਜੇ ਉਹਨੂੰ ਸ਼ੌਂਕ ਫੱਟ ਲਾਉਣੇ ਦਾ, ਸਾਡਾ ਹੱਕ ਨਹੀਂ ਬਣਦਾ ਸੀ ਕਰੀਏ। ਇਹ ਜਿਹੜੀਆਂ ਸਤਰਾਂ ਨੇ, ਇਹ Babbu Maan ਦੇ ਸ਼ੋਅ ਦੇ ਵਿੱਚ Debi Makhsoospuri ਦੇ ਵੱਲੋਂ ਔਰ Babbu Maan ਦੇ ਵੱਲੋਂ ਗਾਈਆਂ ਗਈਆਂ ਸੀਗੀਆਂ। ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ Babbu Maan ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਗੀਤ ਦੇਬੀ ਬਾਈ ਲਈ। ਪਹਿਲੀ ਵਾਰ Babbu Maan ਤੇ Debi Makhsoospuri collaboration ਕਰਨ ਜਾ ਰਹੇ ਨੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ Collaboration ਇਹ ਹੋਣ ਵਾਲਾ ਹੈ ਕਿ Babbu Maan ਤੇ Debi Makhsoospuri ਦੋਵੇਂ ਇਕੱਠੇ ਨਜ਼ਰ ਆਉਣਗੇ ਇੱਕੋ ਗੀਤ ਦੇ ਵਿੱਚ। ਕੌਣ-ਕੌਣ ਉਡੀਕ ਕਰ ਰਿਹਾ ਹੈ ਇਸ ਗੀਤ ਦੀ ਔਰ ਕਿਹਨੂੰ ਕਿਹਨੂੰ ਇਹ ਜਿਹੜੀਆਂ ਦੋ ਸਤਰਾਂ ਹਾਲੇ ਤੱਕ ਉਹਨਾਂ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਸੁਣਾਈਆਂ ਨੇ ਜਾਂ Babbu Maan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੋ ਸਤਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਕਿਵੇਂ ਦੀਆਂ ਲੱਗੀਆਂ ਉਹ ਵੀ ਜ਼ਰੂਰ ਦੱਸਣਾ, ਔਰ ਕੌਣ-ਕੌਣ ਉਡੀਕ ਕਰ ਰਿਹਾ Babbu Maan ਤੇ ਦੇਬੀ ਦੇ ਇਸ ਗੀਤ ਦੀ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।